ਸਮਾਣਾ ਬਲਾਕ ਤੇ ਬੇਲਰ ਯੂਨੀਅਨ ਦੇ ਵੱਲੋਂ ਘੱਟ ਰੇਟ ਪਰਾਲੀ ਦੇ ਫੈਕਟਰੀਆਂ ਦੇ ਵੱਲੋਂ ਮਿਲਣ ਤੇ ਅੱਜ ਐਸਡੀਐਮ ਨੂੰ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਕਿ ਯੂਨੀਅਨ ਦੇ ਪ੍ਰਧਾਨ ਪਾਲਾ ਸਿੰਘ ਕੁਲਾਰਾ ਦੀ ਅਗਵਾਈ ਦੇ ਹੇਠ ਇਹ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਤੇ ਯੂਨੀਅਨ ਦੇ ਆਗੂ ਦਰਸ਼ਨ ਸਿੰਘ, ਰਜਿੰਦਰ ਸਿੰਘ ਮਾਨ ਅਤੇ ਹਰਪ੍ਰੀਤ ਸਿੰਘ ਗੋਲਡੀ ਨੇ ਦੱਸਿਆ ਕਿ ਡੇਢ ਸੌ ਤੋਂ ਲੈ ਕੇ ਇੱਕ ਸੌ ਸੱਠ ਰੁਪਏ ਕੁਇੰਟਲ ਦਾ ਖਰਚਾ ਆਉਂਦਾ ਹੈ ਅਤੇ ਅਸੀਂ ਵੀਹ ਲੱਖ ਰੁਪਏ ਦਾ ਬੇਲਰ ਅਤੇ ਦਸ ਲੱਖ ਰੁਪਏ ਦਾ ਟਰੈਕਟਰ ਖਰੀਦ ਕੇ ਪਰਾਲੀ ਇਕੱਠੀ ਕਰਦੇ ਹਾਂ, ਪਰ ਫੈਕਟਰੀ ਮਾਲਕਾਂ ਦੇ ਵੱਲੋਂ ਸਾਨੂੰ ਪੂਰਾ ਰੇਟ ਨਹੀਂ ਦਿੱਤਾ ਜਾਂਦਾ। ਅਤੇ ਉਹਨਾਂ ਆਖਿਆ ਕਿ ਜੇਕਰ ਸਾਨੂੰ ਪੂਰਾ ਰੇਟ ਨਹੀਂ ਮਿਲਦਾ ਤਾਂ ਅਸੀਂ ਪਰਾਲੀ ਇਕੱਠੀ ਨਹੀਂ ਕਰਾਂਗੇ। ਅਤੇ ਉਹਨਾਂ ਆਖਿਆ ਕਿ ਫੈਕਟਰੀਆਂ ਨਾ ਤਾਂ ਸਾਨੂੰ ਪੂਰਾ ਮੁਨਾਫਾ ਦਿੰਦੀਆਂ ਨੇ, ਸਗੋਂ ਸਾਡੀਆਂ ਪੇਮੈਂਟਾਂ ਵਿੱਚ ਵੀ ਘਪਲਾ ਕੀਤਾ ਜਾਂਦਾ ਹੈ। ਅਤੇ ਉਹਨਾਂ ਆਖਿਆ ਕਿ ਐਸਡੀਐਮ ਦੇ ਵੱਲੋਂ ਬਾਈ ਅਗਸਤ ਨੂੰ ਵੱਖ-ਵੱਖ ਫੈਕਟਰੀ ਮਾਲਕਾਂ ਤੇ ਅਤੇ ਉੱਚ ਅਧਿਕਾਰੀਆਂ ਦੀ ਮੀਟਿੰਗ ਦੇ ਦੌਰਾਨ ਗੱਲਬਾਤ ਕਰਵਾਈ ਜਾਏਗੀ।
ਕੀ ਕੀ ਮੰਗ ਕਰਕੇ ਤੁਸੀਂ ਆਏ ਸੀ ਐਸਡੀਐਮ ਕੋਲ?
ਅਸੀਂ ਸਾਰੇ ਬੇਲਰ ਭਰਾ ਇਕੱਠੇ ਹੋਏ ਹਾਂ ਜੀ। ਅਸੀਂ ਐਸਡੀਐਮ ਸਾਹਿਬ ਦੇ ਮੰਗ ਪੱਤਰ ਲੈ ਕੇ ਆਏ ਤੇ ਜੀ, ਜੋ ਕਿ ਅਸੀਂ ਸਾਰੇ ਭਰਾ ਪਰਾਲੀ ਦਾ ਕੰਮ ਕਰਦੇ ਹਾਂ ਜੀ, ਜੋ ਕਿ ਹਰ ਸਾਲ ਰੇਟ ਨੀਚੇ ਨੂੰ ਆਈ ਜਾ ਰਿਹਾ ਜੀ ਪਰਾਲੀ ਦਾ। ਖਰਚੇ ਸਾਡੇ ਹਰ ਸਾਲ ਵਧੀ ਜਾ ਰਹੇ ਨੇ ਜੀ। ਜੇ ਅੱਜ ਅਸੀਂ ਇੱਕ ਕੁਆਂਟਲ ਪਰਾਲੀ ਤਿਆਰ ਕਰਦੇ ਹਾਂ ਜੀ, ਉਹ 'ਤੇ ਸਾਡਾ ਖਰਚਾ ਇੱਕ ਸੌ ਪੰਜਾਹ ਰੁਪਏ ਤੋਂ ਲੈ ਕੇ ਇੱਕ ਸੌ ਸੱਠ ਰੁਪਏ ਖਰਚਾ ਖਰਚਾ ਜੀ, ਜਦ ਕਿ ਖਰੀਦਦਾਰ ਸਾਤੋਂ ਇੱਕ ਸੌ ਸੱਠ ਰੁਪਏ ਨੂੰ ਮੰਗ ਰਹੇ ਨੇ ਜੀ। ਉਹ 'ਤੇ ਸਾਡੀ ਲਾਗਤ ਵੀ ਲੱਗੀ ਹੈ ਜੀ, ਸਾਡੇ ਹੋਰ ਵੀ ਘਰ ਦੇ ਖਰਚੇ ਵੀ ਉਹ 'ਤੇ ਚੱਲਣੇ ਨੇ, ਤਾਂ ਕਰਕੇ ਸਾਨੂੰ ਇਹ ਅੱਜ ਘਾਟੇ ਦਾ ਕੰਮ ਹੋਇਆ ਪਿਆ ਜੀ। ਅਸੀਂ ਸਰਕਾਰ ਤੋਂ ਐਸਡੀਐਮ ਸਾਹਿਬ ਲਵੇ ਆਏ ਹਾਂ, ਮੰਗ ਕਰ ਰਹੇ ਹਾਂ ਵੀ ਸਾਡਾ ਇਹਦਾ ਰੇਟ ਘੱਟੋ ਘੱਟ ਦੋ ਸੌ ਰੁਪਏ ਕੁਆਂਟਲ ਰੇਟ ਹੋਵੇ ਜੀ। ਜੇ ਇਸ ਤੋਂ ਰੇਟ ਸਾਡਾ ਨਾ ਕਰ ਕੀਤਾ ਪੂਰਾ ਹੋਇਆ ਜੀ, ਤਾਂ ਅਸੀਂ ਮਜਬੂਰਨ ਬੇਲਰ ਖੜਾਉਣ ਨੂੰ ਤਿਆਰ ਹਾਂ ਜੀ ਇਸ ਵਾਰ।
ਮੇਰਾ ਨਾਮ ਲੀਲਾ ਸਿੰਘ ਮਾਨ ਆ ਜੀ, ਪਿੰਡ ਗਾਜੇਵਾਲ।
ਲੀਲਾ ਸਿੰਘ ਮਾਨ ਜੀ, ਅੱਜ ਮੈਂ ਤੁਸੀਂ ਮੰਗ ਪੱਤਰ ਦੇਣ ਆਏ ਸੀ ਐਸਡੀਐਮ ਨੂੰ, ਕੀ ਮੰਗਾਂ ਤੁਹਾਡੀਆਂ?
ਹਾਂਜੀ, ਸਾਡੀਆਂ ਮੰਗਾਂ ਨੇ ਜਿਹੜਾ ਪਰਾਲੀ ਦਾ ਰੇਟ ਆ ਜੀ, ਅਸੀਂ ਖੇਤਾਂ ਦੇ ਵਿੱਚੋਂ ਰਹਿੰਦ ਖੂੰਹਦ ਇਕੱਠੀ ਕਰਦੇ ਹਾਂ, ਪ੍ਰਦੂਸ਼ਣ ਰੋਕਦੇ ਹਾਂ, ਜਿਹਨੂੰ ਪਰਾਲੀ ਕਹਿੰਦੇ ਹਾਂ, ਉਹ ਅਸੀਂ ਬਣਾ ਕੇ ਬੇਲਰਾਂ ਨਾਲ ਫੈਕਟਰੀਆਂ ਨੂੰ ਦਿੰਦੇ ਹਾਂ ਜੀ। ਜਦ ਕਿ ਫੈਕਟਰੀਆਂ ਤੋਂ ਸਾਨੂੰ ਪੂਰਾ ਮੁਨਾਫਾ ਨਹੀਂ ਮਿਲਦਾ ਜਿੰਨਾ ਮਿਲਣਾ ਚਾਹੀਦਾ, ਉਸਦੇ ਬਰਾਬਰ ਸਾਡੇ ਖਰਚੇ ਜ਼ਿਆਦੇ ਨੇ। ਫੈਕਟਰੀਆਂ ਹਰੇਕ ਵਾਰੀ ਰੇਟ ਘਟਾ ਦਿੰਦੀਆਂ ਨੇ ਦੋ ਚਾਰ ਰੁਪਈਏ, ਅਤੇ ਦੂਜਾ ਨੰਬਰ ਪੇਮੈਂਟਾਂ ਦੇ ਵਿੱਚ ਘਪਲੇ ਕਰਦੀਆਂ ਨੇ, ਪੇਮੈਂਟਾਂ ਨਹੀਂ ਟਾਈਮ ਸਿਰ ਦਿੰਦੀਆਂ।
ਹੂੰ ਹੂੰ
ਅਸੀਂ ਇਸੇ ਵਿਸ਼ੇ 'ਤੇ ਅੱਜ ਮੰਗ ਪੱਤਰ ਦੇਣ ਆਏ ਤੇ ਜੀ। ਸਮਾਣਾ ਬਲਾਕ ਦੇ ਸਾਰੇ ਬੇਲਰ ਸਾਥੀ ਇਕੱਠੇ ਹੋ ਕੇ ਅੱਜ ਇੱਕ ਯੂਨੀਅਨ ਬਣਾਈ ਹੈ, ਜਿਹਦੇ ਵਿੱਚ ਅਸੀਂ ਆਉਣ ਵਾਲੇ ਸਮੇਂ 'ਚ ਇਹੀ ਮੰਗ ਰੱਖੀ ਹੈ ਵੀ ਜੇਕਰ ਸਾਨੂੰ ਇੱਕ ਸੌ ਅਠਾਨਵੇਂ ਰੁਪਈਏ ਤਕਰੀਬਨ ਰੇਟ ਨਹੀਂ ਮਿਲਦਾ ਜਾਂ ਉਸ ਤੋਂ ਉੱਪਰੇ ਚਾਹੀਦਾ, ਜੇਕਰ ਨਹੀਂ ਰੇਟ ਇਹ ਮਿਲਦਾ ਤਾਂ ਅਸੀਂ ਬੇਲਰ ਨਹੀਂ ਚਲਾਵਾਂਗੇ, ਕੋਈ ਪਰਾਲੀ ਇਕੱਠੀ ਨਹੀਂ ਕਰਾਂਗੇ, ਕੋਈ ਪ੍ਰਦੂਸ਼ਣ 'ਤੇ ਕੰਮ ਨਹੀਂ ਕਰਾਂਗੇ, ਕਿਉਂਕਿ ਅਸੀਂ ਇੰਨੇ ਇੰਨੇ ਪੈਸੇ ਖਰਚ ਕੇ ਬੇਲਰ ਲਏ ਹੋਏ ਨੇ। ਵੀਹ ਲੱਖ ਰੁਪਏ ਦਾ ਇੱਕ ਬੇਲਰ ਹੈ, ਦਸ ਲੱਖ ਰੁਪਏ ਦਾ ਟਰੈਕਟਰ ਉਹਨੂੰ ਚਲਾਉਣ ਵਾਲਾ, ਬਾਕੀ ਇੰਨਾ ਬੰਦਾ ਕੰਮ ਕਰਦਾ ਮਜ਼ਦੂਰ, ਇਸ ਕਰਕੇ ਸਾਡੇ ਖਰਚੇ ਪੂਰੇ ਨਹੀਂ ਹੁੰਦੇ। ਇਸ ਵਿਸ਼ੇ 'ਤੇ ਅੱਜ ਅਸੀਂ ਮੰਗ ਪੱਤਰ ਬਣਾਇਆ ਜੀ, ਦਿੱਤਾ ਵੀ ਸਾਡੇ ਖਰਚਿਆਂ ਮੁਤਾਬਕ ਸਾਨੂੰ ਰੇਟ ਮਿਲਣਾ ਚਾਹੀਦਾ ਜੀ।
ਹਰਪ੍ਰੀਤ ਸਿੰਘ ਗੋਲਡੀ।
ਹਰਪ੍ਰੀਤ ਸਿੰਘ ਜੀ, ਕੀ ਮੰਗਾਂ ਤੁਹਾਡੀਆਂ?
ਸਾਡੀਆਂ ਤੁਹਾਨੂੰ ਪਹਿਲਾਂ ਵੀ ਦੱਸਿਆ ਆਪਣੇ ਪ੍ਰਧਾਨ ਸਾਹਿਬ ਨੇ ਵੀ ਜਿਹੜੇ ਫੈਕਟਰੀ ਵਾਲੇ ਨੇ ਉਹ ਸਾਨੂੰ ਸਹੀ ਰੇਟ ਨਹੀਂ ਦੇ ਰਹੇ ਅਤੇ ਸਾਡੇ ਜਿਹੜੇ ਲੇਬਰ ਦੇ ਖਰਚੇ ਨੇ ਅਤੇ ਹੋਰ ਖਰਚੇ ਨੇ ਸਾਡੇ ਦੁੱਗਣੇ ਹੁੰਦੇ ਨੇ। ਸੋ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਵੀ ਰਹਿੰਦ ਖੂੰਹਦ ਜੋ ਵੀ ਹੈ ਪ੍ਰਦੂਸ਼ਣ ਨੂੰ ਰਹਿਤ ਰੱਖੀਏ ਕਰੀਏ, ਅਤੇ ਇੱਕ ਪਾਸੇ ਸਾਡੇ ਗੱਲ ਫੈਕਟਰੀਆਂ ਨਾਲ ਧੱਕਾ ਕਰਦੇ ਨੇ, ਸਾਨੂੰ ਰੇਟ ਬਹੁਤ ਘੱਟ ਦੇ ਰਹੇ ਨੇ। ਸਾਡੀ ਸਰਕਾਰ ਨੂੰ ਅਤੇ ਐਸ ਡੀ ਐਮ ਸਾਹਿਬ ਨੂੰ ਅਸੀਂ ਅੱਜ ਮੰਗ ਪੱਤਰ ਦੇਣ ਵਾਸਤੇ ਆਏ ਸੀ ਅਤੇ ਸਾਨੂੰ ਵਿਸ਼ਵਾਸ ਦਿਵਾਇਆ ਅਤੇ ਵੀ ਸ਼ੁੱਕਰਵਾਰ ਨੂੰ ਮੀਟਿੰਗ ਰੱਖੀ ਆ ਅਤੇ ਅਸੀਂ ਇਹ ਮੰਗ ਪੱਤਰ ਵੀ ਸਾਡਾ ਰੇਟ ਹੈ ਜੋ ਦੋ ਸੌ ਦੇ ਕਰੀਬ ਹੋਣਾ ਚਾਹੀਦਾ ਵੀ ਸਾਨੂੰ ਸਾਡਾ।
ਦੋ ਰੁਪਏ ਕੁਇੰਟਲ ਦੇ ਕੀ? ਦੋ ਸੌ ਰੁਪਏ ਕੁਇੰਟਲ?
ਹਾਂਜੀ ਹਾਂਜੀ ਦੋ ਸੌ ਕੁਇੰਟਲ ਦੇ ਹਿਸਾਬ ਨਾਲ ਇਹੀ ਮੰਗ ਕਰਦੇ ਹਾਂ।
ਹਾਂਜੀ, ਦੋ ਸੌ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।